ਇਹ Friend Sports and Welfare Club Nadala ਵੱਲੋਂ ਸਾਲਾਨਾ ਜਿਹੜਾ ਕਬੱਡੀ ਕੱਪ ਆ ਸੋਲ੍ਹਵਾਂ, ਉਹ ਪੰਜ ਮਾਰਚ ਦਿਨ ਬੁੱਧਵਾਰ ਨੂੰ ਨਡਾਲਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਕਰਾਇਆ ਜਾ ਰਿਹਾ ਹੈ, ਜਿੱਥੇ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਛੇ ਟੀਮਾਂ ਅ, ਆਪਦੀ ਕਬੱਡੀ ਦੇ, ਆਪਦੀ ਗੇਮ ਦੇ ਜੌਹਰ ਵਿਖਾਉਣਗੀਆਂ। ਜਿੱਥੇ ਇਹਨਾਂ ਨੂੰ ਭਾਰੀ ਇਨਾਮ ਪਲੇਅਰਾਂ ਨੂੰ ਦਿੱਤੇ ਜਾ ਰਹੇ ਨੇ, ਉੱਥੇ ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਵੇਗਾ ਤੇ ਅ, ਸੱਭਿਆਚਾਰਕ ਪ੍ਰੋਗਰਾਮ ਮਿਸ ਰੋਜ਼ੀ, ਜਿਹੜੀ ਪੰਜਾਬ ਦੀ ਨਾਮਵਰ ਗਾਇਕਾ ਵਾ, ਉਹ ਵੀ ਲੋਕਾਂ ਦਾ ਮਨੋਰੰਜਨ ਕਰੂਗਾ ਇਹ ਕ- ਕਰੂਗੀ। ਇਹ ਸਾਡਾ ਜਿਹੜਾ ਸਾਲਾਨਾ ਟੂਰਨਾਮੈਂਟ ਆ, ਕੱਪ ਆ, ਇਹ ਸਾਰੇ ਹੀ ਸਾ- ਸਾਡੇ ਸੱਜਣਾ ਦੇ ਸਹਿਯੋਗ ਦੇ ਨਾਲ ਜਿਹੜਾ ਹਰ ਸਾਲ ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜ੍ਹਦਾ ਹੈ, ਜਿਹਦੇ ਵਿੱਚ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸਾਡੇ ਮੁੱਖ ਸਪਾਂਸਰਾਂ ਦਾ, ਜਿਵੇਂ ਬੁੱਲਾ ਯੂ ਐਸ ਏ ਜੀ ਖੜ੍ਹੇ ਨੇ ਇੱਥੇ, ਡਾਕਟਰ ਜੀ ਨੇ, ਅ, ਡਾਕਟਰ ਨਿੱਜਰ ਜੀ ਖੜ੍ਹੇ ਨੇ, ਹੈਪੀ ਜੁਲਕਾ ਜੀ ਖੜ੍ਹੇ ਨੇ, ਸਾਰੇ ਹੀ ਗੋਰਾ ਗਿੱਲ ਜੀ ਨੇ, ਸੰਜੀਵ ਜੋਸ਼ੀ ਜੀ ਨੇ, ਜਿੰਨੇ ਵੀ ਡਾਕਟਰ ਟੋਨੀ ਜੀ ਨੇ, ਸਾਰੇ ਹੀ ਸਾਡੇ ਪਤਵੰਤੇ ਸੱਜਣ ਸੋਨੂ ਜੀ ਨੇ, ਇਹ ਸਾਰੇ ਹੀ ਇਸ ਟੂਰਨਾਮੈਂਟ ਦੇ, ਇਸ ਕੱਪ ਦੇ ਡਾਇਮੰਡ ਸਪਾਂਸਰ ਨੇ। ਕੱਲੇ ਕੱਲੇ ਦਾ ਨਾਂ ਲਊਂਗਾ ਤੇ ਬਹੁਤ ਲੰਮਾ ਹੋ ਜਾਣਾ ਵਾ। ਸਾਰੇ ਸਤਿਕਾਰਯੋਗ ਨੇ, ਹਰ ਸਾਲ ਇਸ ਕੱਪ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ, ਇੱਥੇ ਆਉਂਦੇ ਨੇ, ਕੱਪ ਦੀ ਸ਼ੋਭਾ ਵਧਾਉਂਦੇ ਨੇ। ਵਧੀਆ ਪਲੇਅਰ ਤੁਹਾਨੂੰ ਵੇਖਣ ਨੂੰ ਮਿਲਣਗੇ। ਸਾਡੀ ਕੋਸ਼ਿਸ਼ ਹੁੰਦੀ ਹੈ ਹਰ ਸਾਲ ਵਧੀਆ ਪਲੇਅਰ ਦਿਖਾਈਏ, ਵਧੀਆ ਪ੍ਰਬੰਧ ਕਰੀਏ, ਲੋਕਾਂ ਨੂੰ ਸਪੋਰਟਸ ਦੇ ਨਾਲ ਜੋੜੀਏ, ਨਵੀਂ ਪੀੜ੍ਹੀ ਨੂੰ ਸਪੋਰਟਸ ਦੇ ਨਾਲ ਜੋੜੀਏ। ਤੇ ਮੈਂ ਸਮਝਦਾ ਇਹ ਉਪਰਾਲਾ ਜਿਹੜਾ ਅਸੀਂ ਹਰ ਸਾਲ ਕਰਦੇ ਹਾਂ, ਤੁਸੀਂ ਇਹਨੂੰ ਅ, ਸ਼ਲਾਘਾ ਵੀ ਕਰਦੇ ਹੋ ਇਹਦੀ ਤੇ ਇਹਨੂੰ ਕਾਮਯਾਬ ਬਣਾਉਣ 'ਚ ਆਪਣਾ ਯੋਗਦਾਨ ਵੀ ਪਾਉਂਦੇ ਹੋ। ਤੇ ਤੁਹਾਨੂੰ ਬੇਨਤੀ ਕਰਦੇ ਹਾਂ, ਕਿਉਂਕਿ ਇਸ ਵਾਰ ਬਹੁਤ ਸ਼ਾਰਟ ਟਾਈਮ ਸੀ, ਸਾਨੂੰ ਡੇਟ ਜਿਹੜੀ ਫੈਡਰੇਸ਼ਨ ਦੀ ਬੜੀ ਸ਼ਾਰਟ ਟਾਈਮ ਦੇ ਵਿੱਚ ਮਿਲੀ ਹੈ, ਤੇ ਤੁਹਾਨੂੰ ਬੇਨਤੀ ਵੀ ਕਰਦੇ ਤੁਹਾਡੇ ਮੈ- ਮਾਧਿਅਮ ਰਾਹੀਂ ਵੀ ਪੰਜ ਤਰੀਕ ਨੂੰ ਦਿਨ ਬੁੱਧਵਾਰ ਵਾ, ਹੁੰਮ ਹੁਮਾ ਕੇ ਅ, ਨਡਾਲਾ ਦੀ ਗਰਾਊਂਡ ਦੇ ਵਿੱਚ ਪਹੁੰਚੋ ਤੇ ਕਬੱਡੀ ਦੇ ਟੌਪ ਦੇ ਪਲੇਅਰਾਂ ਦਾ ਜਿਹੜਾ ਖੇਡ ਦਾ ਮੁਜ਼ਾਹਰਾ ਅ, ਉਹਨਾਂ ਨੇ ਕਰਨਾ ਹੈ, ਉਹਦਾ ਆਨੰਦ ਮਾਣੋ ਤੇ ਸੱਭਿਆਚਾਰਕ ਪ੍ਰੋਗਰਾਮ ਦਾ ਵੀ ਆਨੰਦ ਮਾਣੋ।
ਕਿਸ ਨੂੰ ਸਮਰਪਿਤ ਹੈ ਟੂਰਨਾਮੈਂਟ?
ਇਹ ਜਿਹੜਾ ਟੂਰਨਾਮੈਂਟ ਆ, ਸਾਡੇ ਸਤਿਕਾਰਯੋਗ ਬਹੁਤ ਇਸ ਇਲਾਕੇ ਦੀ, ਸਾਡੇ ਨਗਰ ਦੀ ਸ਼ਾਨ, ਪੂਰੇ ਵਰਲਡ ਦੇ ਵਿੱਚ ਮੰਨੀ ਪਰਮੰਨੀ ਸ਼ਖਸੀਅਤ ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ, ਜੋ ਕਿ ਕਬੱਡੀ ਖਿਡਾਰੀ ਰਹੇ ਨੇ ਇੰਟਰਨੈਸ਼ਨਲ ਅਤੇ ਇੰਟਰਨੈਸ਼ਨਲ ਐਥਲੀਟ ਰਹੇ ਨੇ, ਉਨ ਉਹਨਾਂ ਦੀ ਪਿਛਲੇ ਦਿਨੀਂ ਮੌਤ ਹੋ ਗਈ ਸੀ। ਉਹਨਾਂ ਦੇ ਅ, ਉਹਨਾਂ ਦੀ ਅ, ਯਾਦ ਦੇ ਵਿੱਚ ਇਹ ਟੂਰਨਾਮੈਂਟ ਸਮਰਪਿਤ ਕੀਤਾ ਗਿਆ ਹੈ, ਅ, ਕਿਉਂਕਿ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਸਾਡੇ ਸੀਨੀਅਰ ਕਬੱਡੀ ਖਿਡਾਰੀ ਨੇ, ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ ਹੈ ਔਰ ਸਾਡਾ ਨਗਰ ਸਾਰਾ ਇਕਜੁੱਟ ਹੈ। ਉਹਨਾਂ ਨੂੰ ਉਹਨਾਂ ਦੀ ਗੇਮ ਤੋਂ, ਉਹਨਾਂ ਦੇ ਕੀਤੀਆਂ ਹੋਈਆਂ ਜਿਹੜੀਆਂ ਅ, ਉਪਰਾਲੇ ਨੇ, ਇਸ ਨਗਰ ਨੂੰ ਦਿੱਤੀਆਂ ਹੋਈਆਂ ਸੇਵਾਵਾਂ ਨੇ, ਉਹਨਾਂ ਨੂੰ ਹਮੇਸ਼ਾ ਅਸੀਂ ਯਾਦ ਕਰਦੇ ਰਵਾਂਗੇ। ਤੇ ਇਸੇ ਤਰ੍ਹਾਂ ਇਸੇ ਕਰਕੇ ਹੀ ਅਸੀਂ ਇਹ ਵਾਲਾ ਟੂਰਨਾਮੈਂਟ ਆ ਜਿਹੜਾ ਉਹਨਾਂ ਦੀ ਯਾਦ ਨੂੰ ਸਮਰਪਿਤ ਕੀਤਾ ਹੈ, ਸਰਦਾਰ ਪ੍ਰੀਤਮ ਸਿੰਘ ਪ੍ਰੀਤਾ ਜੀ ਨੂੰ।
ਕਹਿਣਾ ਚਾਹੁੰਦੇ ਟੂਰਨਾਮੈਂਟ ਆ ਰਿਹਾ?
ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਫਰੈਂਡ ਸਪੋਰਟਸ ਕਲੱਬ ਤੇ ਵੈਲਫੇਅਰ ਕਲੱਬ ਵੱਲੋਂ ਸੋਲ੍ਹਵਾਂ ਕਬੱਡੀ ਕੱਪ ਨਡਾਲਾ ਵਿਖੇ ਪੰਜ ਮਾਰਚ ਨੂੰ ਹੋਣ ਜਾ ਰਿਹਾ, ਜਿਹਦਾ ਅੱਜ ਪੋਸਟਰ ਸਾਰੇ ਹੀ ਫਰੈਂਡਸ ਕਲੱਬ ਦੇ ਮੈਂਬਰ ਸਾਹਿਬਾਨ ਤੇ ਇਸ ਫਰੈਂਡਸ ਕਲੱਬ ਦਾ ਸਰਪ੍ਰਸਤ ਦ- ਦਲਜੀਤ ਸਿੰਘ ਨਡਾਲਾ, ਉਹਨਾਂ ਦੇ ਜਿੰਨੇ ਮਿੱਤਰ ਨੇ, ਉਹ ਸਾਰੇ ਇੱਥੇ ਅੱਜ ਗਰਾਊਂਡ ਦੇ ਵਿੱਚ ਬਿਰਾਜਮਾਨ ਨੇ। ਇਹਨਾਂ ਸਾਰਿਆਂ ਨੇ ਅੱਜ ਪੋਸਟਰ ਨੂੰ ਰਿਲੀਜ਼ ਕੀਤਾ ਆ ਤੇ ਇਹ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਪਿਛਲੇ ਸੋਲਾਂ ਸਾਲਾਂ ਤੋਂ, ਇਹ ਸੋਲ੍ਹਵਾਂ ਆ, ਪੰਦਰਾਂ ਪੂਰਾ ਹੋ ਚੁੱਕੇ ਸੀ। ਤੇ ਇਹ ਹਰ ਸਾਲ ਪੰਜਾਬ ਦੇ ਨਾਮਵਰ ਖਿਡਾਰੀ ਕਬੱਡੀ ਦੇ ਉਹ ਇੱਥੇ ਨਡਾਲੇ ਦੀ ਧਰਤੀ ਤੇ ਆ ਕੇ ਆਪਣੀ ਖੇਡਾਂ ਦਾ ਜੌਹਰ ਦਿਖਾਉਂਦੇ ਨੇ। ਤੇ ਇਸ ਵਾਰ ਇਹ ਪੰਜ ਪੰਜ ਮਾਰਚ ਨੂੰ ਜਿੱਥੇ ਖਿਡਾਰੀ ਆਪਣਾ ਜ਼ੋਰ ਦਿਖਾਉਣਗੇ, ਉੱਥੇ ਪੰਜਾਬੀ ਗਾਇਕਾ ਅਮਨ ਰੋਜੀ ਆਪਣੀ ਗਾਇਕੀ ਦੇ ਨਾਲ ਸਾਰੇ ਹੀ ਇਲਾਕੇ ਦਾ ਮਨੋਰੰਜਨ ਕਰੇਗੀ। ਤੇ ਇਹ ਮੈਂ ਦੇਖਦਾ ਕਿ ਇਹ ਬਹੁਤ ਚੰਗਾ ਉਪਰਾਲਾ ਆ ਬੱਚਿਆਂ ਨੂੰ ਖੇਡ ਪ੍ਰਤੀ ਉਤਸ਼ਾਹ ਕਰਨ ਲਈ, ਖੇਡਾਂ ਨਾਲ ਜੋੜ ਕੇ, ਕਿਉਂਕਿ ਜਦੋਂ ਇੱਦਾਂ ਦੇ ਵੱਡੇ ਟੂਰਨਾਮੈਂਟ, ਵੱਡੇ ਮੇਲੇ ਹੁੰਦੇ ਆ ਤੇ ਛੋਟੇ ਛੋਟੇ ਬੱਚੇ ਇੱਥੇ ਆ ਕੇ ਉਸ ਚੀਜ਼ ਨੂੰ ਦੇਖਦੇ ਆ ਤੇ ਖੇਡਾਂ ਤੋਂ ਪ੍ਰਭਾਵਿਤ ਹੋ ਕੇ ਖੇਡਾਂ ਦੇ ਵਿੱਚ ਆਪਣਾ ਪਾਰਟੀਸਪੇਟ ਕਰਨ ਲਈ ਹਮੇਸ਼ਾ ਉਹ ਫਿਰ ਅੱਗੇ ਪਲੇਅਰ ਪੈਦਾ ਹੁੰਦੇ ਆ। ਜਿੱਥੇ ਇਹ ਟੂਰਨਾਮੈਂਟ ਇੱਕ ਬਹੁਤ ਮਹਾਨ ਬੰਦੇ ਨੂੰ, ਜਿਹੜਾ ਪਿਛਲੇ ਦਿਨੀ ਸਾਡੇ ਤੋਂ ਚਲਿਆ ਗਿਆ, ਕਬੱਡੀ ਖਿਡਾਰੀ ਜਿਹੜਾ ਇਸੇ ਗਰਾਊਂਡ 'ਚ ਖੇਡਦਾ ਰਿਹਾ ਤੇ ਜਿਹਨੇ ਦੁਨੀਆ ਦੇ ਵਿੱਚ ਨਡਾਲੇ ਦਾ ਨਾਂ ਰੋਸ਼ਨ ਕੀਤਾ, ਪ੍ਰੀਤਮ ਸਿੰਘ ਪੀਤਾ ਜੀ, ਇਹ ਟੂਰਨਾਮੈਂਟ ਇਸ ਵਾਰ ਕਲੱਬ ਵੱਲੋਂ ਫੈਸਲਾ ਕੀਤਾ ਗਿਆ ਕਿ ਉਹਨਾਂ ਨੂੰ ਸਮਰਪਿਤ ਆ। ਉੱਥੇ ਜਿੱਥੇ ਖਿਡਾਰੀਆਂ ਨੇ, ਉੱਥੇ ਰਾਜਨੀਤਿਕ ਲੋਕ ਹਰੇਕ ਵਾਰ ਇੱਥੇ ਵੱਖਰੀਆਂ ਵੱਖਰੀਆਂ ਪਾਰਟੀਆਂ ਤੋਂ ਹਾਜ਼ਰੀ ਲਵਾਉਂਦੇ ਆ। ਉੱਥੇ ਇਸ ਵਾਰ ਕਿਸਾਨੀ ਦੇ ਲਈ ਹਾਂ ਦਾ ਨਾਅਰਾ ਮਾਰਨ ਵਾਲਾ ਆਜ਼ਾਦ ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ, ਜਿਹਨੇ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਕਿਸਾਨ ਖੁਸ਼ਹਾਲ ਕਿੱਦਾਂ ਹੋ ਸਕਦਾ ਤੇ ਕਿਸਾਨਾਂ ਦੀ ਜਿਹੜੀ ਇਨਕਮ ਆ, ਜਿਹੜੀ ਉਹਨਾਂ ਦੀ ਕਮਾਈ ਆ, ਉਹਦੇ ਵਿੱਚ ਵਾਧਾ ਕਿੱਦਾਂ ਹੋ ਸਕਦਾ, ਉਹਦੇ ਲਈ ਮੱਕੀ ਦੇ ਉੱਤੇ ਐਮਐਸਪੀ ਦਾ ਅਨਾਉਂਸ ਕਰਕੇ ਕਿ ਪੰਜਾਬ ਵਿੱਚ ਜਿੰਨੀ ਵੀ ਮੱਕੀ ਲੱਗੇਗੀ ਉਹ ਮੱਕੀ ਅਸੀਂ ਐਮਐਸਪੀ ਤੇ ਚੱਕਾਂਗੇ। ਇਸ ਲਈ ਸਾਰੇ ਹੀ ਮੈਂਬਰ ਸਾਹਿਬਾਨ ਵੱਲੋਂ ਇਹ ਰਾਏ ਕੀਤੀ ਗਈ ਆ ਕਿ ਉਹਨਾਂ ਦਾ ਇਸ ਟੂਰਨਾਮੈਂਟ ਤੇ ਇਸ ਵਾਰ ਸਨਮਾਨ ਕੀਤਾ ਜਾਊਗਾ। ਇਹ ਵੀ ਕਲੱਬ ਦਾ ਇਸ ਵਾਰੀ ਬਹੁਤ, ਕਿਉਂਕਿ ਕਿਸਾਨੀ ਪੰਜਾਬ ਦਾ ਬਹੁਤ ਵੱਡਾ ਮੁੱਦਾ ਵਾ, ਕਿਸਾਨਾਂ ਨੂੰ ਲਾਹੇਵੰਦ, ਕਿਸਾਨੀ ਨੂੰ ਕਾਮਯਾਬ ਕਰਨ ਲਈ ਕਿਸਾਨ ਤਰੱਕੀ ਕਰੇ, ਇਹ ਅੱਜ ਬਹੁਤ ਘੱਟ ਲੀਡਰ ਇੱਦਾਂ ਸੋਚਦੇ ਆ। ਪਰ ਜੇ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਇਹ ਚੀਜ਼ ਦਾ ਵਿਧਾਨ ਸਭਾ ਦੇ ਵਿੱਚ ਅਨਾਉਂਸ ਕਰਕੇ ਜਿੱਥੇ ਕਿਸਾਨਾਂ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਗੱਲ ਕੀਤੀ ਆ ਤੇ ਅਨਲਿਮਟਿਡ ਜਿੰਨੀ ਮਰਜ਼ੀ ਮੱਕੀ ਪੰਜਾਬ ਦੇ ਵਿੱਚ ਹੋਵੇ ਉਹ ਸਾਰੀ ਉਹ ਚੱਕਣਗੇ, ਤੇ ਇਸ ਕਰਕੇ ਉਹਨਾਂ ਦੇ ਇਸ ਉਪਰਾਲੇ ਲਈ ਉਹਨਾਂ ਦਾ ਸਨਮਾਨ ਕੀਤਾ ਜਾਊਗਾ।